ਅੰਮ੍ਰਿਤਸਰ ਦੇ ਛੇਹਰਟਾ khandwala ਪਿਛੋਰੀ ਨਗਰ ਦੇ ਵਿੱਚ excise ਵਿਭਾਗ ਦੇ ਕਰਮਚਾਰੀਆਂ ਅਤੇ ਲੋਕਾਂ ਵਿਚਕਾਰ ਝੜਪ ਹੋਈ ਹੈ। ਇਸ ਝੜਪ ਦੇ ਵਿੱਚ ਦੋ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ, ਜੋ ਕਿ ਹਸਪੀਟਲ ਦੇ ਵਿੱਚ ਜੇਰੇ ਇਲਾਜ ਹਨ। ਤਾਂ ਸਾਰਾ ਮਾਮਲਾ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜੀ ਔਰਤ ਆ, ਤੇਜ਼ਧਾਰ ਹਥਿਆਰ ਦੇ ਨਾਲ ਉਹਦੇ ਬਾਂਹ ਦੇ ਉੱਤੇ ਜਿਹੜਾ ਉਹ ਵਾਰ ਕੀਤਾ ਗਿਆ, ਜਿਹਦੇ ਕਾਰਨ ਕਾਫੀ ਜ਼ਿਆਦਾ ਜਿਹੜਾ ਉਸ ਦਾ ਬਾਂਹ ਦਾ ਜਿਹੜਾ ਨੁਕਸਾਨ ਹੋਇਆ, ਜਿਸ ਨੂੰ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਤੁਸੀਂ ਵੀ ਦੇਖੋ ਤਸਵੀਰਾਂ, ਤਾਂ ਕੀ ਕੁਝ ਕਹਿ ਰਹੇ ਨੇ ਲੋਕ, ਆਓ ਤੁਹਾਨੂੰ ਵੀ ਦੱਸਦੇ ਹਾਂ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਭਾਈ ਜਸ਼ਨ ਅਰੋੜਾ ਜੀ, ਸਨ ਆਫ ਸੁਰਿੰਦਰ ਕੁਮਾਰ।
ਕਿੱਥੇ ਆਪਣੀ ਦੁਕਾਨ ਹੈਗੀ ਜੀ?
ਆ ਭਾਜੀ ਜੀਟੀ ਰੋਡ ਛੇਹਰਟਾ, khandwala ਪਿਛੋਰੀ ਨਗਰ ਦੇ ਬਾਹਰ ਮੇਨ ਤੇ ਦੁਕਾਨ ਜੀ ਆਪਣੀ।
ਤੇ ਕੀ ਹੋਇਆ ਕੀ ਭਾਜੀ?
ਭਾਜੀ, ਇੱਕ ਸਿਵਲ ਬੰਦੇ ਕੁਝ ਆਏ ਸੀ, 40 ਤੋਂ 50 ਬੰਦੇ, ਨਾਲ ਦੋ ਮੁਲਾਜ਼ਮ ਆਏ ਸੀਗੇ। ਸਾਨੂੰ ਆ ਕੇ ਤੇ ਸਿਵਲ ਬੰਦੇ ਨਾ ਸਾਡੇ ਲਾਗੇ ਗਾਲਾਂ ਕੱਢਣ ਦੇ, ਅਸੀਂ ਮੈਂ ਸਾਡੀ ਦੁਕਾਨ ਤੇ ਮੇਰੇ ਭਰਾ ਨੂੰ ਛੋਟੇ ਨੂੰ ਗਾਲਾਂ ਕੱਢਣ ਦੇ ਕਿ ਅਸੀਂ ਇਹਨੂੰ ਮਾਰ ਕੇ ਤੇ ਚੱਕ ਕੇ ਸੁੱਟ ਦੇਣਾ। ਧਮਕੀਆਂ ਦਿੱਤੀਆਂ ਇਹਨਾਂ ਨੂੰ, ਅਸੀਂ ਕਿਡਨੈਪ ਹੁਣੇ ਕਰ ਲੈਣਾ ਤੇ ਉਹਨੂੰ ਗਾਲਾਂ ਕੱਢਦੇ। ਮੈਂ ਭਾਜੀ ਰੋਕਿਆ ਕਿ ਭਾਜੀ ਗਾਲਾਂ ਨਾ ਕੱਢੋ, ਮੇਰੇ ਨਾਲ ਮੇਰੀ ਭੈਣ ਹੈਗੀ ਆ ਤੇ ਮੇਰੀ ਫੈਮਿਲੀ ਹੈਗੀ, ਮੇਰੀ ਮਾਤਾ ਦੁਕਾਨ ਤੇ ਸੀਗੀ ਮੌਜੂਦਾ, ਸਾਡੇ ਕੈਮਰੇ ਰਿਕਾਰਡਿੰਗ ਹੈਗੀ ਆ। ਉਹ ਕਹਿੰਦੇ ਭਾਜੀ ਅਸੀਂ ਤੁਹਾਡੀ ਐਦਾਂ ਗਾਲਾਂ ਕੱਢੀਆਂ ਉਹਨੇ ਬਹੁਤ ਗੰਦੀਆਂ ਗੰਦੀਆਂ। ਅਸੀਂ ਭਾਜੀ ਫੇਰ ਰਿਕੁਐਸਟ ਕੀਤੀ ਗਾਲਾਂ ਨਾ ਕੱਢੋ ਸਾਡੇ ਨਾਲ ਹੈਗੇ। ਤੇ ਜਦੋਂ ਅਸੀਂ ਕਿਹਾ ਤਿੰਨ ਚਾਰ ਵਾਰੀ ਕਿਹਾ ਭਾਜੀ ਗਾਲਾਂ ਨਾ ਕੱਢੋ, ਇੱਕਦਮ ਸਾਡੇ ਤੇ ਸਾਰੇ 40 ਤੇ 45 ਬੰਦੇ ਸਾਡੇ ਤੇ ਇੱਕਦਮ ਹਮਲਾ ਕਰਤਾ ਉਹਨਾਂ ਨੇ।
ਕਿੰਨੇ ਜਾਣੇ ਸੀਗੇ?
ਭਾਜੀ ਘੱਟੋ ਘੱਟ 40 45 ਬੰਦੇ, ਸੱਤ ਗੱਡੀਆਂ ਸੀਗੀਆਂ, ਵਿੱਚ ਦੋ ਮੁਲਾਜ਼ਮ। ਤੇ ਜਦੋਂ ਅਸੀਂ ਬੈਕ ਸਾਈਡ ਤੋਂ ਉਹਨਾਂ ਨੂੰ ਮਾਰਨ ਨਹੀਂ ਦਿੱਤਾ ਤੇ ਚਾਰ ਬੰਦੇ ਮੇਨ ਇੱਥੋਂ ਮੇਨ ਐਂਟਰੈਂਸ ਤੋਂ ਆ ਗਏ। ਸਾਡੇ ਤੇ ਲੋਹੇ ਦੇ ਡੰਡੇ ਸੀਗੇ, ਖਾਲੀ ਪੀਪੇ ਹੋ ਗਏ, ਲੋਹੇ ਦੀ ਰੋਡਾਂ, ਇੱਟਾਂ, ਵਾਈਪਰਾਂ ਸਾਰੇ ਚੱਕ ਚੁੱਕ ਕੇ ਸਾਡੇ ਤੇ ਇੱਕਦਮ ਪੈ ਗਏ ਬੈਕ ਸਾਈਡ ਤੋਂ। ਤੇ ਜਦੋਂ ਅਸੀਂ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਮਾਤਾ ਵਿੱਚ ਸੀਗੇ ਤੇ ਉਹਨਾਂ ਦੇ ਪਤਾ ਨਹੀਂ ਲੋਹੇ ਦਾ ਕੁਛ ਮਾਰੇ ਤਿੱਖਾ, ਉਹਨਾਂ ਦਾ ਆਹ ਚੀਜ਼ ਤੇ ਕੱਟ ਹੀ ਪੈ ਗਿਆ। ਹੁਣ ਆਪਰੇਸ਼ਨ ਹੋ ਰਿਹਾ ਜੀ ਉਹਨਾਂ ਦਾ ਤੇ ਮੁਲਾਜ਼ਮ ਸਾਰੇ ਮੌਕੇ ਤੇ ਸੀਗੇ। ਕੋਈ ਨਵਪ੍ਰੀਤ ਹਸਪੀਟਲ ਲੈ ਕੇ ਗਏ ਨੇ, ਓਟੀ 'ਚ ਲੈ ਕੇ ਨੇ, ਓਟੀ 'ਚ ਹੈਗੇ ਨੇ।
ਹੁਣ ਉਹ ਤੁਹਾਡੀ ਮਾਤਾ ਨੂੰ ਕਿੱਥੇ ਲੈ ਕੇ ਗਏ ਨੇ?
ਭਾਵੇਂ ਮੇਰੇ ਨਾਲ ਆਇਓ ਤੇ ਆਓ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗਾ ਕੀ ਚੀਜ਼ ਹੋਈ।
ਤੇ ਕਿੰਨਾਂ ਵੱਲੋਂ ਹਮਲਾ, ਕਿੰਨਾਂ ਵੱਲੋਂ ਕੀਤਾ?
ਭਾਜੀ ਆਹ ਰਿੰਪਲ ਵਾਈਨਸ ਹੈਗੀਆਂ ਜੇ, ਇਹਨਾਂ ਦੇ ਬੰਦੇ ਸੀਗੇ। ਇੱਕ ਬੰਦਾ ਹੈਗਾ ਧਰਮਾ, ਧਰਮਾ ਨਾਮ ਦਾ, ਦੋ ਬੰਦੇ ਹੋਰ ਜੇ ਜਿਹੜੇ ਮੇਨ ਸਾਨੂੰ ਪਏ ਜੇ। ਮੈਂ ਤੁਹਾਨੂੰ ਸਾਰਾ, ਮੈਂ ਬੰਦੇ ਮੈਨੂੰ ਨਾਮ ਦੱਸ ਰਿਹਾ।
ਕਿਹਾ ਗਿਆ ਜੀ ਕੋਈ ਰੇਡ ਕਰਨ ਵਾਸਤੇ, ਕਿਸ ਚੀਜ਼ ਦੀ ਰੇਡ?
ਭਾਜੀ ਸਾਡੇ ਕੋਲ ਰੇਡ ਦੇ ਕੋਈ ਲਿੰਕ ਹੀ ਨਹੀਂ, ਸਾਡਾ ਕੋਈ ਰੇਡ ਨਾਲ ਕੰਮ ਹੀ ਨਹੀਂ। ਇਹਦਾ ਮੇਰੇ ਬ੍ਰਦਰ ਨੂੰ ਆਏ ਸੀ ਧਮਕੀ ਦੇਣ ਕਿ ਅਸੀਂ ਉਹਨੂੰ ਚੱਕ ਕੇ ਮਾਰ ਦੇਣਾ।
ਹੁਣ ਮੈਨੂੰ ਧਮਕੀ ਦੇ ਕੇ ਗਏ ਨੇ ਕਿ ਹਾਂ ਵੀ ਤੈਨੂੰ ਅਸੀਂ ਕੱਲ੍ਹ ਨੂੰ, ਅੱਜ ਨਹੀਂ ਤਾਂ ਕੱਲ੍ਹ ਨੂੰ ਤੂੰ ਜੇ ਮਿਲ ਗਿਆ ਸਾਨੂੰ ਇਕੱਲੇ 'ਚ, ਅਸੀਂ ਤੈਨੂੰ ਚੱਕ ਕੇ ਸੁੱਟ ਦੇਣਾ ਕਿਤੇ ਨਾ ਕਿਤੇ। ਮੈਨੂੰ ਵੀ ਧਮਕੀ ਦੇ।
ਤੁਹਾਡੇ ਬ੍ਰਦਰ ਨੂੰ ਧਮਕੀਆਂ ਦੇ ਕੇ ਕੀ ਵਜ੍ਹਾ ਕੀ, ਕਿਉਂ ਧਮਕੀਆਂ ਕਿਉਂ ਦੇ ਰਹੇ ਨੇ?
ਭਾਜੀ ਸਾਨੂੰ ਵੀ ਨਹੀਂ ਪਤਾ ਕਿਉਂ ਉਹਨਾਂ ਨੇ ਧਮਕੀਆਂ ਦਿੱਤੀਆਂ, ਕੀ ਰੀਜ਼ਨ ਆ। ਅਸੀਂ ਤਾਂ ਬਸ ਅਸੀਂ ਪਿਆਰ ਨਾਲ ਕਿਹਾ ਭਾਜੀ ਗਾਲਾਂ ਨਾ ਕੱਢੋ, ਮੇਰੀ ਵੀ ਮਾਂ ਭੈਣ ਖੜੀ ਹੈ ਦੁਕਾਨ ਤੇ। ਜਦੋਂ ਨਹੀਂ ਮੰਨੇ ਗਾਲਾਂ ਤੋਂ ਗਾਲਾਂ, ਘੱਟੋ ਘੱਟ 40-45 ਬੰਦੇ ਇਕੱਠੇ ਗਾਲਾਂ ਕੱਢਣ, ਇੱਕਦਮ ਹਮਲਾ ਕਰਤਾ ਭਾਜੀ। ਫੇਰ ਕੁਛ ਨਹੀਂ ਸਮਝ ਆਇਆ, ਇੱਕਦਮ ਸਾਰੇ ਇੱਥੋਂ ਵੀ ਹਮਲਾ ਕੀਤਾ, ਉੱਥੋਂ ਵੀ ਹਮਲਾ ਕੀਤਾ। ਆਪਾਂ ਗਿਣਤੀ ਚਾਰ ਬੰਦੇ, ਮੈਂ, ਮੇਰੀ ਭੈਣ, ਮਾਂ ਤੇ ਪਿਓ ਮੇਰੇ ਬਸ।
ਤੇ ਹੁਣ ਪੁਲਿਸ ਮੁਲਾਜ਼ਮ, ਇੱਕ ਮਿੰਟ ਭਾਜੀ, ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ ਜੀ?
ਭਾਜੀ ਦੋ ਮੁਲਾਜ਼ਮ ਮੌਕੇ ਤੇ ਸੀਗੇ ਜਿਹੜੇ ਗਲੀ ਦੇ ਅੰਦਰੋਂ ਨਿਕਲੇ। ਉਹਨਾਂ ਨੂੰ ਮੈਂ ਕਿਹਾ ਭਾਜੀ ਹੁਣ ਕਾਰਵਾਈ ਕਰੋ ਤੇ ਭੱਜ ਗਏ ਸਾਰੇ ਬੰਦੇ excise ਤੇ ਭੱਜ ਗਏ। ਗੱਡੀਆਂ ਸੱਤ ਗੱਡੀਆਂ ਹੈਗੀਆਂ ਜੇ, ਜਿਹਦਾ ਇੱਕ ਨੰਬਰ ਹੈਗਾ 6281 ਤੇ ਮੇਰੇ ਕੋਲ ਨੰਬਰ ਵੀ ਹੈਗੇ।
ਵੀਡੀਓ ਮੈਂ ਬਣਾਈ ਸਾਰੀ ਗੱਡੀਆਂ ਵੀਡੀਓ ਹੈਗੀ ਆ।
ਇੱਕ ਹੋਂਡਾ ਸਿਟੀ ਉਹ ਲੱਗੀ ਜੇ ਤੇ ਗੱਡੀਆਂ ਭੱਜ ਕੇ, ਬੰਦੇ ਸਾਰੇ ਭੱਜ ਗਏ।
ਗੱਡੀਆਂ ਛੱਡ ਕੇ ਭੱਜ ਗਏ ਨੇ ਆਪਣੀ?
ਤਿੰਨ ਗੱਡੀਆਂ ਲੈ ਕੇ ਡਾਲੇ ਵਾਲੀਆਂ ਭੱਜ ਗਏ। ਇੱਕ ਗੱਡੀ ਡਾਲੇ ਵਾਲੀ ਆ ਲੱਗੀ ਤੇ ਇੱਕ ਗੱਡੀ ਸੀ ਉਹ ਮਤਲਬ ਨੋਰਮਲ ਹੋਂਡਾ ਸਿਟੀ ਹੈ, ਦੋ ਗੱਡੀਆਂ ਹੋਰ ਜੇ।
ਹੁਣ ਤੁਹਾਡਾ ਪੁਲਿਸ ਪਹੁੰਚੀ ਜੀ?
ਹਾਂਜੀ।
ਪੁਲਿਸ ਪਹੁੰਚੀ, ਹੁਣ ਮੁਲਾਜ਼ਮ ਪਹੁੰਚੇ ਹੁਣ?
ਹਾਂਜੀ, ਆਹ ਮੁਲਾਜ਼ਮ ਸਾਰੇ ਆ ਗਏ ਜੀ ਬਸ।
ਤੇ ਕੀ ਕਿਹਾ ਗਿਆ ਪੁਲਿਸ ਵੱਲੋਂ, ਕੀ ਕਿਹਾ ਗਿਆ ਹੁਣ?
ਪੁਲਿਸ ਵਾਲੇ ਕਹਿੰਦੇ ਕਿ ਅਸੀਂ ਕਾਰਵਾਈ ਪਾਉਂਦੇ ਇਹਨਾਂ ਤੇ। ਤੇ ਮੇਨ ਮੇਰਾ ਆ ਕਿ ਇਹਨਾਂ ਕੋਲ ਪਾਣੀ ਡਾਲੇ 'ਚ ਪਾਣੀ ਇੰਨੇ ਕੁ ਹਥਿਆਰ ਸੀਗੇ ਤੇ ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕਰਨ ਆਏ ਸੀਗੇ। ਇਹਨਾਂ ਕੋਲ ਲੋਹੇ ਦੇ ਡਾਂਗ, ਆਰੀਆਂ ਉਰੀਆਂ ਸਾਰਾ ਉਹਨਾਂ ਡਾਲਿਆਂ ਵਿੱਚ ਸੁੱਟਿਆ ਪਿਆ, ਲੱਦ ਕੇ ਲੈ ਕੇ ਆਏ। ਪਤਾ ਨਹੀਂ ਕੀ ਗੱਲ, ਕਿਸ ਵਜ੍ਹਾ ਤੋਂ।
ਠੀਕ ਹੈ।
ਓਕੇ ਜੀ। ਹਾਂਜੀ ਬੇਟਾ, ਕੀ ਨਾਮ ਹੈ?
ਤਨੀਸ਼ਾ।
ਬੇਟਾ, ਕਿਸ ਜਗ੍ਹਾ ਤੇ ਰਹਿੰਦੇ ਜੇ ਤੇ excise ਵਾਲੇ ਤੁਹਾਡੇ ਘਰ ਕਿਉਂ ਆਏ?
ਐਕਚੁਅਲੀ ਅੰਕਲ, ਸਾਨੂੰ ਵੀ ਨਹੀਂ ਪਤਾ। ਮੈਂ ਅੰਦਰ ਸੁੱਤੀ ਹੋਈ ਸੀਗੀ, ਇੱਕਦਮ 'ਤੇ ਨਾ ਜ਼ੋਰ ਜ਼ੋਰ ਦੀ ਬੂਹਾ ਖੜਕਾਏ। ਦੇਖੋ, ਹੁਣ ਕੋਈ ਅੰਦਰ ਸੁੱਤਾ ਹੋਵੇ, ਬੂਹਾ ਕੋਈ ਵੀ ਖੋਲ੍ਹ ਕੇ ਨਹੀਂ ਸੌਂਦਾ। ਆਪਣਾ ਆਪਣਾ ਕਵਰ ਹੋ ਕੇ ਸੁੱਤੇ ਹਾਂ, ਆ ਕੇ ਬੂਹਾ ਖੜਕਾਉਣ ਲੱਗ ਗਏ। ਸਿੱਧਾ ਕੋਈ ਪਰਮਿਸ਼ਨ ਨਹੀਂ ਲਿੱਤੀ, ਸਿੱਧਾ ਕਮਰੇ 'ਚ ਆਏ ਨੇ। ਅਤੇ ਉਹਨਾਂ ਨੇ ਆਪਾਂ ਹਾਲੇ ਕਿਹਾ ਵੀ ਕੀ ਕੰਮ ਹੈ, ਕਿ ਹਰ ਕੋਈ ਬੰਦਾ ਪੁੱਛਦਾ ਹੈ ਨਾ। ਅਤੇ ਆਪਾਂ ਪੁੱਛਿਆ ਅਤੇ ਉਹ ਕਹਿੰਦੇ ਕਿ ਨਾ ਤੁਸੀਂ ਆਪਣੀ ਬਕਵਾਸ ਬੰਦ ਰੱਖੋ। ਇੱਦਾਂ ਕੌਣ ਬੋਲਦਾ ਪਹਿਲਾਂ ਤਾਂ?
ਕਿੰਨੇ ਜਾਣੇ ਘਰ, ਕਿੰਨੇ ਜਾਣੇ ਆਏ?
ਮਤਲਬ ਇਕੱਠੇ 10-15 ਬੰਦੇ ਆਏ ਆ, ਦੋ ਪੁਲਿਸ ਵਾਲੇ ਸੀ। ਅਤੇ ਮੈਂ ਹਾਲੇ ਅੰਕਲ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਬੋਲਣ ਦਾ ਤਰੀਕਾ ਹੈ? ਕਹਿੰਦੇ ਕੋਈ ਨਹੀਂ, ਤੁਸੀਂ ਨਾ ਬੋਲੋ। ਇਹ ਕੀ ਮਤਲਬ ਹੋਇਆ? ਪੁਲਿਸ ਵਾਲੇ ਹੋ ਕੇ ਵੀ ਤੁਸੀਂ ਇੱਦਾਂ ਗਲਤ ਬੋਲ ਰਹੇ ਹੋ। ਅਤੇ ਮੈਂ ਕਿਹਾ ਤੁਹਾਨੂੰ ਬੋਲਣ ਦਾ ਤਰੀਕਾ ਨਹੀਂ ਹੈਗਾ। ਅਤੇ ਬਾਅਦ 'ਚ ਜਦੋਂ ਮਤਲਬ 2-3 ਮਿੰਟ ਖੜ੍ਹੇ ਰਹੇ, ਆਪਾਂ ਕੁਛ ਨਹੀਂ ਕਿਹਾ, ਆਪਾਂ ਨਾਲ ਨਾਲ ਰਹੇ ਹਾਂ। ਅਤੇ ਬਟ ਮੈਂ ਇੰਨੀ ਗੱਲ ਕਹੀ ਕਿ ਤੁਸੀਂ ਜੇ ਚਲੋ ਤੁਸੀਂ ਆਉਣਾ ਵੀ ਹੈ, ਇੱਕ ਅੱਧਾ ਬੰਦਾ ਆ ਜਾਓ, ਬਾਕੀ ਜਾਓ ਬਾਹਰ। ਅਤੇ ਕਹਿੰਦੇ ਤੂੰ ਆਪਣੀ ਬਕਵਾਸ ਬੰਦ ਹੀ ਰੱਖ। ਅਤੇ ਫਿਰ ਬਾਅਦ 'ਚ ਜਦੋਂ ਜਾ ਰਹੇ ਆ, ਇਹਨਾਂ ਨੇ ਮੈਨੂੰ ਧੱਕਾ ਮਾਰਿਆ, ਕਿਉਂਕਿ ਇਹ ਇੱਦਾਂ ਕਹਿ ਰਹੇ ਸੀ ਵੀ ਤੁਹਾਨੂੰ ਇਹਨਾਂ ਨੂੰ ਮਾਰਨਾ। ਅਤੇ ਮੈਂ ਕਿਹਾ ਇਹ ਕੀ ਮਤਲਬ ਹੋਇਆ ਮਾਰਨਾ? ਅਤੇ ਇਹਨੇ ਮੈਨੂੰ ਧੱਕਾ ਮਾਰਿਆ। ਇੱਕ ਮੁੰਡਾ ਸੀ, ਮੈਨੂੰ ਚੰਗੀ ਤਰ੍ਹਾਂ ਨਾ ਉਹਦੀ ਫੇਸ ਨਹੀਂ ਯਾਦ ਹੈਗਾ। ਉਹਨੇ ਮੈਨੂੰ ਧੱਕਾ ਮਾਰਿਆ ਅਤੇ ਉਹਦੇ ਹੱਥ 'ਚ ਨਾ ਚਾਕੂ, ਦੋ ਤਿੰਨ ਚੀਜ਼ਾਂ ਸੀਗੀਆਂ, ਹਥਿਆਰ ਜਿਹੇ ਸੀ, ਇੱਕ ਚਾਕੂ ਸੀ, ਉਹਨੇ ਚਾਕੂ ਮੇਰੇ ਹੱਥ 'ਤੇ ਮਾਰਿਆ।
ਹੱਥ ਮਾਰਿਆ?
ਹਾਂਜੀ, ਧੱਕਾ ਮਾਰ ਕੇ।
ਤੇ ਕਾਹਦੀ ਗੱਲੋਂ ਆਏ ਸੀ, ਤੁਹਾਨੂੰ ਪਤਾ ਵਾ ਕੁਛ?
ਪਰ ਮੈਨੂੰ ਕੁਛ ਨਹੀਂ ਪਤਾ, ਮੈਂ ਸੁੱਤੀ ਹੋਈ ਸੀਗੀ ਘਰ।
ਘਰ ਕੌਣ ਕੌਣ ਸੀ?
ਮੈਂ ਅਤੇ ਮੇਰੇ ਮੰਮਾ ਹੀ ਸੀਗੇ।
ਮੰਮਾ ਸੀ।
ਹਾਂਜੀ।
ਤੇ ਕੁਛ ਬਰਾਮਦ ਹੋਇਆ ਤੁਹਾਡੇ ਘਰੋਂ?
ਮੈਂ ਕਹਿੰਦੀ ਕੁਛ ਵੀ ਨਹੀਂ, ਆਪਾਂ ਸੁੱਤੇ ਹੋਏ ਸੀ। ਆ ਕੇ ਪਹਿਲੀ ਗੱਲ ਤਾਂ ਕਿ ਇਹਨਾਂ ਨੂੰ ਆ ਕੇ ਪਰਮਿਸ਼ਨ ਲੈਣੀ ਚਾਹੀਦੀ ਹੈ ਜਦ ਲੇਡੀਜ਼ ਘਰੇ ਨੇ, ਜਾਂ ਤਾਂ ਇਹਨਾਂ ਨਾਲ ਕੋਈ ਲੇਡੀਜ਼ ਹੋਵੇ ਨਾ, ਗੱਲ ਅਲੱਗ ਹੈ। ਇਹਨਾਂ ਦਾ ਮਤਲਬ ਨਹੀਂ ਬਣਦਾ ਕਿ ਲੇਡੀਜ਼ ਨੂੰ ਹੱਥ ਚੱਕਣਾ। ਇਹ ਪੁਲਿਸ ਲੋਕ, ਇਹਨਾਂ ਨੂੰ ਇੰਨਾ ਤਾਂ ਨੌਲੇਜ ਹੋਏਗੀ ਕਿ ਬਿਲਕੁਲ ਨਹੀਂ ਬਸ।
ਉਸ ਤੋਂ ਬਾਅਦ ਤੁਹਾਡੀ ਸ਼ੋਪ ਤੇ ਗਏ?
ਮੈਂ ਕਹਿ ਰਹੀ ਮੈਂ ਘਰੇ ਸੀ, ਮੈਨੂੰ ਨਹੀਂ ਪਤਾ, ਬਟ ਇਹਨਾਂ ਨੇ ਜਦੋਂ ਮੇਰੇ ਹੱਥ 'ਤੇ ਲਾਈਕ ਚਾਕੂ ਮਾਰਿਆ ਨਾ, ਮੈਂ ਅਤੇ ਮੇਰੇ ਮੰਮਾ ਘਰੇ, ਉਹਨਾਂ ਨੇ ਮੇਰੇ ਹੱਥ 'ਤੇ ਮਤਲਬ ਕੋਟਨ ਵਗੈਰਾ ਸਾਫ਼ ਕਰਨ ਦੀ ਕੋਸ਼ਿਸ਼, ਬਟ ਬਲੱਡ ਜ਼ਿਆਦਾ ਹੋ ਰਿਹਾ ਸੀਗਾ ਅਤੇ ਬਾਹਰ ਜਾ ਕੇ ਕੀ ਹੋਇਆ ਸਾਨੂੰ ਨਹੀਂ ਮੈਨੂੰ ਪਤਾ।
ਇੱਕ ਲੇਡੀ ਨੂੰ ਵੀ ਸੱਟ ਲੱਗੀ, ਉਹ ਕੌਣ ਹੈ ਜਿਨ੍ਹਾਂ ਦੀ ਬਾਂਹ ਤੇ ਸੱਟ ਲੱਗੀ?
ਉਹ ਮੇਰੇ ਤਾਈ ਨੇ।
ਤਾਈ ਨੇ ਤੁਹਾਡੇ?
ਹਾਂਜੀ।
ਅੱਛਾ, ਤੇ ਹੋਰ ਕਿਸੇ ਨੂੰ ਤਾਂ ਕੋਈ ਸੱਟ ਨਹੀਂ ਲੱਗੀ?
ਐਕਚੁਅਲੀ ਮੈਂ ਅਤੇ ਮੇਰੇ ਜਿਹੜੇ ਮੰਮਾ ਸੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੇ ਮੰਮਾ ਨਾਲ ਸੀ, ਮੇਰੇ ਮੰਮਾ ਦੇ ਇੱਧਰ ਲੱਕ ਵੱਜਿਆ ਇੱਧਰ ਨੂੰ, ਅਤੇ ਉਹ ਉਹਨਾਂ ਨੇ ਉੱਠ ਕੇ ਕਹਿੰਦੇ, ਮਤਲਬ ਉਹ ਜਦੋਂ ਕਹਿਣ ਲੱਗੇ ਵੀ ਤੁਸੀਂ ਕੀ ਕਰ ਰਹੇ ਹੋ, ਕਿਉਂਕਿ ਕਿਸੇ ਲੇਡੀ 'ਤੇ ਹੱਥ ਚੁੱਕਣਾ ਸਹੀ ਨਹੀਂ ਹੈ, ਉਹ ਨਾਲ ਹੀ ਭੱਜ ਗਏ ਬਾਹਰ ਨੂੰ।
ਤੇ ਉਸ ਤੋਂ ਕਿੰਨੀ ਦੇਰ ਬਾਅਦ ਪੁਲਿਸ ਪਹੁੰਚ ਗਈ ਇੱਥੇ?
ਮਤਲਬ ਉਹ ਨਾਲ ਹੀ ਸੀ, ਬਟ
ਦੂਸਰੇ ਜਿਹੜੇ SHO ਆ, ਬਾਕੀ ਪੁਲਿਸ ਦੀ ਟੀਮ ਕਦੋਂ ਆਈ, ਪਤਾ ਤੁਹਾਨੂੰ?
ਮੈਨੂੰ ਉਸ ਬਾਰੇ ਨਹੀਂ ਨੌਲੇਜ, ਕਿਉਂਕਿ ਮੈਂ ਬਾਹਰ ਨਹੀਂ ਗਈ ਨਾ, ਮੈਨੂੰ ਇੰਨਾ ਕੁ ਪਤਾ।
ਓਕੇ, ਹਾਂਜੀ ਸਰ, ਪਿਸ਼ੋਰੀ ਕੈਂਪ ਦੇ ਬਾਹਰ ਕੀ ਮਸਲਾ ਹੋਇਆ ਸਾਰਾ? ਕੁਛ ਜ਼ਖਮੀ ਵੀ ਹੋਇਆ, ਕੀ ਕਾਰਨ ਕੀ ਆ ਸਾਰਾ?
ਅਜੇ ਦੱਸਣ ਦੇ ਮੁਤਾਬਕ ਵੀ ਇੱਥੇ excise ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਸੀ ਤੇ ਇਹਨਾਂ ਦਾ ਆਪਸ ਹੱਥੋਂ ਪਾਈ ਹੋਈ ਹੈ, ਜਿਸ 'ਚ ਇੱਕ ਲੇਡੀ injured ਹੋਈ ਹੈ। ਬਾਕੀ ਚੈੱਕ ਕਰ ਰਹੇ ਹਾਂ, DVR ਵਗੈਰਾ ਚੈੱਕ ਕਰਕੇ ਫਿਰ ਦੱਸ।
ਕੁਛ ਬਰਾਮਦ ਵੀ ਹੋਇਆ ਸਰ ਇੱਥੋਂ?
ਨਹੀਂ, ਕੁਛ ਨਹੀਂ ਮਾਮਲਾ।
ਕਿੰਨੇ ਬੰਦੇ ਆਏ ਸੀ ਉਹ, ਕਿੰਨੀਆਂ ਗੱਡੀਆਂ ਤੇ ਆਏ?
ਸਰ, ਸਾਡੀ ਨੌਲੇਜ 'ਚ ਨਹੀਂ ਹੈ ਕਿੰਨੇ ਬੰਦੇ ਆਏ ਇੱਥੇ। ਮੌਜੂਦਾ ਸਾਨੂੰ ਸਿਰਫ ਮਦਈ ਮਿਲੇ ਆ ਜਿਨ੍ਹਾਂ ਦੇ ਸੱਟ ਲੱਗੀ।
ਸਰ, injured ਕਿੰਨੇ ਹੋਏ ਨੇ ਜੀ?
injured ਦੋ ਦੱਸੇ ਜਾ ਰਹੇ।
ਦੋ। ਤੇ ਸਰ, ਉਹਨਾਂ ਦੀਆਂ ਗੱਡੀਆਂ ਵੀ ਪੈਂਚਰ ਕੀਤੀਆਂ ਗਈਆਂ ਨੇ?
ਹਾਂ, ਚੈੱਕ ਕਰ ਰਹੇ ਜੀ ਵੀ।
ਦੋ ਗੱਡੀਆਂ ਸੀ ਸਰ ਉਹਨਾਂ ਦੀਆਂ?
ਹਾਂ, ਦੋ ਗੱਡੀ।
Thank you sir.